ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਜੀ ਦੇ, ਜਿੱਥੇ ਸੁਸ਼ੋਭਿਤ ਹੈ ਇਹ ਪਵਿੱਤਰ ਬੇਰ ਸਾਹਿਬ। ਮੰਨਿਆ ਜਾਂਦਾ ਹੈ ਕਿ ਇਸ ਬੇਰ ਸਾਹਿਬ ਦੀ ਲੱਕੜੀ ਜਾਂ ਪੱਤਾ ਸਰੀਰ ਦੇ ਨਾਲ ਬੰਨ੍ਹਣ ਤੇ ਕਿਸੇ ਵੀ ਤਰ੍ਹਾਂ ਦਾ ਬੁਖਾਰ ਠੀਕ ਹੋ ਜਾਂਦਾ ਹੈ। ਤੇ ਆਓ ਫਿਰ ਬਾਬਾ ਦਵਿੰਦਰ ਸਿੰਘ ਜੀ ਤੋਂ ਸੁਣਦੇ ਹਾਂ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਅਤੇ ਪਵਿੱਤਰ ਬੇਰ ਸਾਹਿਬ ਦੇ ਮਹੱਤਵ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀਆਂ ਨੂੰ ਪਤਾ ਕਿ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਇਤਿਹਾਸਕ ਪੜਾਅ ਹੈ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਰਨਾ ਸਾਹਿਬ ਆਏ ਤੇ ਫਿਰ ਉਹ ਤੋਂ ਬਾਅਦ ਟਾਹਲੀ ਸਾਹਿਬ ਗਏ। ਟਾਹਲੀ ਸਾਹਿਬ ਤੋਂ ਫਿਰ ਇੱਥੇ ਉੱਚੀ ਬੱਸੀ ਗੁਰਦੁਆਰਾ ਦਮਦਮਾ ਸਾਹਿਬ। ਦਮਦਮਾ ਸਾਹਿਬ ਆਪਾਂ ਇਸ ਨੂੰ ਤਾਂ ਕਹਿੰਦੇ ਹਾਂ ਕਿ ਇੱਥੇ ਛੇਵੇਂ ਪਾਤਸ਼ਾਹ ਜੀਆਂ ਨੇ 3 ਦਿਨ ਘੋੜੇ ਸਮੇਤ, 2200 ਸਵਾਰਾਂ ਸਮੇਤ, ਘੋੜਿਆਂ ਸਮੇਤ, ਸਿੰਘਾਂ ਸਮੇਤ ਇੱਥੇ ਆਰਾਮ ਕੀਤਾ, ਦਮ ਮਾਰਿਆ ਤੇ ਇਹਦਾ ਨਾਂ ਗੁਰਦੁਆਰਾ ਦਮਦਮਾ ਸਾਹਿਬ ਪੈ ਗਿਆ। ਤੇ ਉਸ ਤੋਂ ਬਾਅਦ ਗੁਰੂ ਸਾਹਿਬ ਜੀਆਂ ਨੇ ਸ਼੍ਰੀਨਗਰ ਜਾਣਾ ਸੀ ਤੇ ਇੱਥੇ 3 ਦਿਨ ਆਰਾਮ ਕਰਕੇ ਸੰਗਤਾਂ ਨੂੰ ਉਤਾਰ ਕੇ ਤੇ ਫਿਰ ਇਹ ਤੋਂ ਅੱਗੇ ਗਏ। ਤੇ ਇੱਥੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ, ਗੁਰੂ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਬੇਰ ਸਾਹਿਬ ਹੈ। ਬੇਰ ਸਾਹਿਬ ਦੇ ਆ ਕੇ ਤੇ ਪ੍ਰਸ਼ਾਦ ਲੈ ਕੇ ਜਾਂਦੀਆਂ। ਜਿਹੜਾ ਕੋਈ ਕਿਸੇ ਨੂੰ ਬੁਖਾਰ ਹੋਏ, ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਏ ਤੇ ਉਹ ਉਹਨਾਂ ਦਾ ਸੰਗਤਾਂ ਦਾ ਵਿਸ਼ਵਾਸ ਹੈ ਕਿ ਗੁਰੂ ਸਾਹਿਬ ਉਹਨਾਂ ਦਾ ਉਹ ਦੁੱਖ ਨਿਵਾਰਨ ਕਰਦੇ ਆ। ਤੇ ਆਪ ਸੰਗਤਾਂ ਦੇਖਦੇ ਹੋ ਕਿ ਦੂਰੋਂ ਦੂਰੋਂ ਇੱਥੇ ਆ ਕੇ ਗੁਰੂ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਦਰਸ਼ਨ ਦੀਦਾਰੇ ਬੇਰ ਸਾਹਿਬ ਦੇ, ਦਰਬਾਰਾਂ ਦੇ, ਸਾਰਿਆਂ ਦੇ ਕਰਦੇ ਨੇ। ਤੇ ਇਹ ਗੁਰਦੁਆਰਾ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਸੰਤ ਬਾਬਾ ਨਿਹਾਲ ਸਿੰਘ ਜੀ ਦੇ ਪ੍ਰਬੰਧ ਹੇਠ ਚੱਲਦਾ ਹੈ। ਤੇ ਇੱਥੇ ਬਾਬਾ ਫੂਲਾ ਸਿੰਘ ਜੀ ਮਹਾਂਕਾਲ ਇੱਥੇ ਸੇਵਾਦਾਰ ਨੇ। ਹਾਂਜੀ, ਇੱਥੋਂ ਪ੍ਰਸ਼ਾਦ ਦੇ ਕਈ ਪੱਤਰ ਥੱਲੇ ਡਿੱਗੇ ਹੁੰਦੇ ਆ, ਆ ਕੇ ਉਹਨਾਂ ਕੋਲੋਂ ਇੱਥੇ ਜਿਹੜੇ ਕੋਈ ਸੇਵਾਦਾਰ ਹੁੰਦਾ, ਉਹਦੇ ਕੋਲੋਂ ਆ ਕੇ ਤੇ ਪ੍ਰਸ਼ਾਦ ਲੈ ਕੇ ਜਾਂਦੇ ਆ। ਫਿਰ ਆ ਕੇ ਗੁਰੂ ਸਾਹਿਬ ਦਾ ਧੰਨਵਾਦ ਕਰਨ ਆਉਂਦੇ ਆ, ਫਿਰ ਬਾਅਦ 'ਚ ਜਦੋਂ ਠੀਕ ਹੋ ਜਾਂਦੇ ਆ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ। 500 ਸਾਲ, 550 ਸਾਲ ਆ ਗੁਰੂ ਸਾਹਿਬ ਜੀਆਂ ਦੇ, ਜਦੋਂ ਦਾ ਗੁਰੂ ਸਾਹਿਬ ਇੱਥੇ ਆਏ ਆ, ਉਦੋਂ ਦਾ ਹੀ ਚੱਲਦਾ ਪਿਆ ਪਹਿਰਾ। ਇਹ 12 ਮਹੀਨੇ 24 ਦਿਨ ਇਹ ਇਦਾਂ ਹੀ ਹਰਿਆ ਭਰਿਆ ਰਹਿੰਦਾ ਜੀ। ਫਿਰ ਇਹਦੀ ਕੋਈ ਵੇਖੋ ਕਿਸੇ ਤਰ੍ਹਾਂ ਦੀ ਵੀ ਕੋਈ ਲੱਕੜ ਜਿਹੜੀ ਹੈ ਕਿਸੇ ਦੇ ਵਰਤੋਂ 'ਚ ਨਹੀਂ ਆਉਂਦੀ, ਮਤਲਬ ਕੋਈ ਕੱਟ ਕੇ ਕਿਤੇ ਵਰਤ ਨਾ ਸਕੇ, ਹੈ ਨਾ ਜੀ। ਇਹ ਤੇ ਇੱਕ ਵੇਖੋ ਵੇਲਾਂ ਵਾਂਗਰ ਹੀ ਸਾਰਾ ਦਰਖਤ ਹੈ। ਆਪਾਂ ਇਹਨੂੰ ਕੋਈ ਪੰਜਵੇਂ, ਸੱਤਵੇਂ, 10ਵੇਂ ਦਿਨ ਜਿੱਦਾਂ ਕਿ ਫਸਲ ਨੂੰ ਪਾਣੀ ਲਾਉਂਦੇ ਹਾਂ, ਇਹਨੂੰ ਜਲ ਹੀ ਵਰਤਾ ਦਈਦਾ, ਹੋਰ ਤੇ ਕੋਈ ਇਹੀ ਬਹੁਤੀ ਸਾਂਭ ਸੰਭਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਖੁੱਲ੍ਹੇ ਥਾਂ ਤੇ ਵੇ, ਤੇ ਉੱਦਾਂ ਹੀ ਦੂਰ ਦੂਰ ਕੋਈ ਹੈ ਨਹੀਂ ਗਾ, ਮਤਲਬ ਕੋਈ ਜ਼ਿਆਦਾ ਬਿਲਡਿੰਗਾਂ ਹੋਣ ਉੱਥੇ ਜ਼ਿਆਦਾ ਹੁੰਦਾ, ਤੇ ਇੱਥੇ ਤੇ ਖੁੱਲ੍ਹਾ ਥਾਂ ਹੈ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬੇਅੰਤ, ਹਾਂਜੀ, ਆਉਂਦੀ ਜਾਂਦੀ ਰਹਿੰਦੀ ਹੈ ਸੰਗਤ ਜੀ। ਹੁਣ ਤੇ ਗੁਰੂ ਸਾਹਿਬ ਨੇ ਕਿਰਪਾ ਕਰਤੀ ਹੈ, ਇੱਥੇ ਸਰਕਾਰਾਂ ਨੇ ਆ ਮੌਕੇ ਦੀਆਂ ਨੇ ਸੜਕ ਵੀ ਤਿਆਰ ਕਰਤੀ ਹੈ, ਥੋੜ੍ਹਾ ਟੋਟਾ ਰਹਿ ਗਿਆ, ਉਹ ਵੀ ਉਹਨਾਂ ਨੂੰ ਕਿਹਾ ਸੀ ਤੇ ਕਹਿੰਦੇ ਵੀ ਚਲੋ ਕਰ ਦਿਆਂਗੇ ਜੀ। ਸੰਗਤਾਂ ਨੇ ਨਾਲ ਸਾਰਾ ਸਹਿਯੋਗ ਦਿੱਤਾ, ਚਾਰ ਚੁਫੇਰੇ ਸੰਗਤਾਂ ਨੇ, ਤੇ ਉਹ ਰਾਹ ਰਸਤਾ ਸਾਰਾ ਬਣਾ ਲਿਆ। ਇਹ ਮੀਰੀ ਪੀਰੀ ਦੇ ਦੋ ਨਿਸ਼ਾਨ ਨੇ ਜੀ, ਜਿੱਥੇ ਛੇਵੇਂ ਪਾਤਸ਼ਾਹ ਦਾ ਸਥਾਨ ਹੁੰਦਾ, ਉੱਥੇ ਦੋ ਨਿਸ਼ਾਨ ਸਾਹਿਬ ਝੁਲਦੇ ਆ ਮੀਰੀ ਪੀਰੀ ਸਾਹਿਬ ਇੱਥੇ ਗੁਰੂ ਸਾਹਿਬ ਦੇ। ਇਹੀ ਸੋਚ ਇਹੋ ਹੀ ਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ ਘਰ ਹੈ ਤੇ ਅਸੀਂ ਉਹਦੇ ਵੇਖੋ ਘਰ ਨੂੰ ਸਜਾਉਣ ਵਾਸਤੇ ਜੋ ਅਸੀਂ ਕਰ ਸਕਦੇ ਹਾਂ, ਉਹ ਅਸੀਂ ਕਰਦੇ ਹਾਂ। ਫਲ ਬੂਟੇ ਲਾਉਣ ਦੀ ਕੋਸ਼ਿਸ਼ ਕਰੀਦੀ ਹੈ ਵੀ ਗੁਰੂ ਸਾਹਿਬ ਉਹਨਾਂ ਦਾ ਘਰ ਹਰਿਆ ਭਰਿਆ ਸੰਗਤਾਂ ਨੂੰ ਦਿਸੇ ਤੇ ਸੰਗਤਾਂ ਆ ਕੇ ਤੇ ਖੁਸ਼ ਹੋਣ ਤੇ ਸੰਗਤਾਂ ਆ ਕੇ ਪ੍ਰਸ਼ਾਦ ਰੂਪੀ ਛਕਣ, ਫਲ ਫਰੂਟ ਵੀ। ਹਾਂਜੀ, 22 ਜੂਨ ਨੂੰ ਗੁਰੂ ਸਾਹਿਬ ਜੀ ਦਾ ਅਵਤਾਰ ਪੁਰਬ ਹੈ ਤੇ ਉਦੋਂ ਆਪਾਂ ਸਹਿਜ ਪਾਠ ਸਾਹਿਬਾਂ ਦੇ ਭੋਗ ਪਾਵਾਂਗੇ, ਚੱਲਦੇ ਨੇ ਪਏ। ਉਦੋਂ ਫਿਰ ਹੋਰ ਦੋ ਤਿੰਨ ਸਹਿਜ ਪਾਠ ਸਾਹਿਬ ਕਰਕੇ ਤੇ ਆਪਾਂ ਭੋਗ ਪਾਵਾਂਗੇ ਤੇ ਕੀਰਤਨ ਦਰਬਾਰ ਹੋਣਗੇ ਤੇ ਸੰਗਤਾਂ ਵੱਧ ਤੋਂ ਵੱਧ ਦਰਸ਼ਨ ਦੀਦਾਰੇ ਕਰਨਗੀਆਂ ਤੇ ਦੇਣਗੀਆਂ। ਇੱਥੇ ਆਉਣ ਦਾ ਰਸਤਾ ਬਹੁਤ ਸੌਖਾ ਜੀ। ਇਹ ਦਸੂਹੇ ਤੋਂ ਕੋਈ 5 ਕਿਲੋਮੀਟਰ ਅੱਗੇ ਉੱਚੀ ਬੱਸੀ ਆ, ਨਾਲ ਹੀ ਸਾਡੇ ਸਟੇਸ਼ਨ ਹੈ ਤੇ ਨਾਲ ਹੀ ਬੱਸ ਸਟੈਂਡ ਹੈ ਤੇ ਆਉਣ ਦਾ ਕੋਈ ਬਹੁਤਾ ਦਿੱਕਤ ਨਹੀਂ ਗੀ। ਆ ਨਾਲ ਹੀ ਉੱਚੀ ਬੱਸੀ ਸਟੇਸ਼ਨ ਹੈ, ਨਾਲ ਹੀ ਉੱਚੀ ਬੱਸੀ ਦਾ ਅੱਡਾ ਹੈ ਤੇ ਜੀਟੀ ਰੋਡ ਹੈ ਜਿਹੜਾ ਦਿੱਲੀ ਪਠਾਨਕੋਟ ਹੈ, ਉਹ ਹੈਗਾ ਜੰਮੂ ਪਠਾਨਕੋਟ ਵਾਲਾ ਰੋਡ। ਸੰਗਤਾਂ ਨੂੰ ਅਸੀਂ ਕਹਿੰਦੇ ਹਾਂ ਕਿ ਵੱਧ ਤੋਂ ਵੱਧ ਸੰਗਤਾਂ ਸਮਾਗਮਾਂ 'ਚ ਹਿੱਸਾ ਪਾਉਣ ਤੇ ਰਲ ਮਿਲ ਕੇ ਆਪਾਂ ਮਨਾਈਏ ਗੁਰੂ ਸਾਹਿਬ ਦੇ ਪੁਰਬ ਤੇ ਆ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਗੁਰੂ ਵਾਲੇ ਬਣੀਏ ਤੇ ਗੁਰੂ ਦਾ ਜਸ ਗਾਈਏ ਤੇ ਸੁਣੀਏ। ਹਾਂਜੀ, ਗੁਰੂ ਸਾਹਿਬ ਦੇ ਤੇ ਸਾਰੇ ਚਾਰ ਵਰਨ ਹੀ ਉਹਨਾਂ ਨੇ ਏਕ ਵਰਨ ਕਰਾਊਂ ਸੈਂ ਜੀ। ਗੁਰੂ ਸਾਹਿਬ ਨੇ ਤੇ ਸਾਰਿਆਂ ਲਈ ਇੱਕੋ ਹੀ ਸੁਨੇਹਾ ਸਾਰਿਆਂ ਦਾ ਹੀ। ਆਪਾਂ ਵੇਖੋ ਸਰੀਰ ਇੱਕ ਹੀ ਹੈ, ਗੁਰੂ ਸਾਹਿਬ ਦੀ ਪਰਮਾਤਮਾ ਦਾ ਰੂਪ ਹੈ, ਹਾਂਜੀ। ਉਹਦੇ ਤੇ ਆਪਾਂ ਕਿਸੇ ਦੀ ਕੋਈ ਕਰ ਨਹੀਂ ਸਕਦੇ ਕਿ ਉਹ ਤੇ ਲੋਕਾਂ ਨੇ ਬਣਾਤੀਆਂ, ਵੰਡੀਆਂ ਪਾਤੀਆਂ। ਆਹ ਅੰਬਾਂ ਦੇ ਬੂਟੇ ਨੇ ਜੀ, ਆਹ ਵੇਖੋ ਫਲ ਭਰੇ ਨੇ। ਇਹ ਵੀ ਅੰਬਾਂ ਦਾ ਬੂਟਾ, ਉਹ ਵੇਖੋ ਕਿੱਦਾਂ ਥੱਲੇ ਉਹ ਗੁੱਛੇ ਲੱਗੇ ਨੇ, ਉਹ ਵੇਖੋ, ਉਹ ਦੇਖੋ। ਤੇ ਇਹ ਵੀ ਅੰਬਾਂ ਦਾ ਹੀ ਹੈ ਜੀ। ਆਹ ਦੇਖੋ, ਇੱਧਰ ਅੱਗੇ ਆ ਜਾਓ। ਇੱਧਰ ਆ ਅਮਰੂਦਾਂ ਦੇ ਬੂਟੇ ਲੱਗੇ ਨੇ। ਆਹ ਘੋੜਿਆਂ ਦਾ ਤਬੇਲਾ ਜੀ, ਇਹ ਵੀ ਤੁਹਾਨੂੰ ਦਰਸ਼ਨ ਕਰਨੇ ਆ। ਆਹ ਗੁਰੂ ਸਾਹਿਬ ਦੀਆਂ ਸੰਗਤਾਂ ਦੇ ਸਮੁੰਦਰ ਛਕਣ ਲਈ ਗਾਈਆਂ ਨੇ। ਹਾਂਜੀ, ਆਹ ਚਮੇਲੀ ਦਾ ਬੂਟਾ ਜੀ, ਉਹ ਵੀ ਚਮੇਲੀ ਦਾ ਫੁੱਲਾਂ ਦਾ।
ਦੇ ਵਿੱਚ ਬਾਦਸ਼ਾਹ ਔਰੰਗਜ਼ੇਬ ਦਾ ਡੰਕਾ ਵੱਜਦਾ ਸੀ, ਜਿਵੇਂ
ਆਹ ਨਿੰਬੂਆਂ ਦੇ ਬੂਟੇ ਨੇ ਜੀ। ਆਹ ਵੇਖੋ ਨਿੱਕੇ ਜਿਹੇ ਅੰਬ ਨੂੰ ਕਿੱਦਾਂ ਅੰਬ ਲੱਗੇ ਨੇ। ਇਹ ਸੰਗਤਾਂ ਦੀ ਮਿਹਰ ਤੇ ਗੁਰੂ ਸਾਹਿਬ ਦੀ ਮਿਹਰ ਹੈ ਜੀ। ਆਹ ਵੇਖੋ, ਆਹ ਲੀਚੀਆਂ ਨੇ, ਆਹ ਵੇਖੋ। ਇਹ ਜਿਹੜੀ ਹੈ, ਇਹ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੀ ਪਾਰਕ ਆ। ਆਹ ਜਿਹੜੀ ਨਿਸ਼ਾਨ ਸਾਹਿਬਾਂ ਦੇ ਮੁੱਢ ਹੈ ਨਾ, ਇਹ ਉਹਨਾਂ ਦੀ ਪਾਰਕ ਆ ਖਾਸ ਕਰਕੇ। ਆਹ ਵੇਖੋ।
ਆਹ ਛੋਟਾ ਜਿਹਾ ਬੂਟਾ ਅੰਬਾਂ ਦਾ ਵੇਖੋ, ਆਹ ਦੇਖੋ ਇੱਧਰੋਂ। ਆਹ ਉੱਚੀ ਬੱਸੀ ਰੇਲਵੇ ਸਟੇਸ਼ਨ ਹੈ, ਇਹ ਤੋਂ ਪਰਲੇ ਪਾਸੇ ਬੱਸ ਸਟੈਂਡ ਆ। ਆਹ ਦੇਖੋ ਕਿੱਡੇ ਕਿੱਡੇ ਲੱਗੇ ਚੀਕੂ। ਆਹ ਗਰਮੀ ਸੀ ਨਾ, ਗਰਮੀ ਨਾਲ ਕਈ ਫਿਰ ਟਾਹਣੀਆਂ ਸੁੱਕ ਗਈਆਂ। ਆਹ ਅੰਬਾਂ ਦਾ ਵੀ, ਆਹ ਲੀਚੀ ਹੈ, ਆਹ ਆੜੂ ਨੇ, ਉਹ ਦੂਸਰੇ ਨੇ, ਉਹ ਆਲੂ ਬੁਖਾਰੇ। ਹਾਂਜੀ, ਇਹ ਨਿਸ਼ਾਨ ਸਾਹਿਬ ਨੇ। ਉਹ ਖਜੂਰਾਂ ਦਾ ਬੂਟਾ ਜੀ, ਉਹ ਖਜੂਰ ਦਾ ਬੂਟਾ। ਉਹ ਅੱਗੇ ਫੁੱਲ ਬੂਟੇ ਨੇ, ਉਧਰ ਫੁਲਵਾੜੀ ਹੈ ਸਾਰੇ। ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।